ਘਰ ਦੀ ਫਿਕਰ ਬਹੁਤ ਰਹਿੰਦੀ ਹੈ ਕਿਉਂਕਿ ਨਾਲ ਕਿਉਂਕਿ ਹੁੰਦਾ ਫੈਮਿਲੀ, ਇੱਕ ਫੈਮਿਲੀ ਅਲੱਗ ਹੁੰਦੀ ਹੈ, ਕਹਿੰਦੇ ਨੇ ਭਰਾ ਹੋਵੇ, ਮਾਂ ਪਿਓ ਹੋਣ, ਚਾਚੇ ਤਾਏ ਸਾਰੇ ਹੋਣ, ਪਰ ਨਹੀਂ, ਬਸ ਮੇਰੇ ਲਈ ਮੰਮੀ ਸਾਰੇ ਕੁਛ ਨੇ ਜੀ। ਫੈਮਿਲੀ ਬੈਕਗਰਾਊਂਡ ਸਰ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਮਤਲਬ ਠੀਕ ਨਹੀਂ ਸੀ। ਸ਼ੁਰੂ ਤੋਂ ਹੀ ਪਾਪਾ ਵੀ ਸਟਾਰਟਿੰਗ ਤੋਂ ਹੀ, ਜਦੋਂ ਤੇਈ ਸਾਲ ਸਰ ਪਾਪਾ ਮੰਜੇ 'ਤੇ ਹੀ ਰਹੇ ਜੀ, ਮੰਮਾ ਨੇ ਉਹਨਾਂ ਨੂੰ ਸਾਂਭਿਆ ਜੀ ਤੇਈ ਸਾਲ ਤੋਂ, ਸਾਰਾ ਦੇਖਭਾਲ ਸਾਰਾ ਕੁਝ ਉਹਨਾਂ ਨੇ ਕਰਿਆ। ਬਾਕੀ ਸਰਕਾਰ ਤਾਂ ਹਲੇ ਫਿਲਹਾਲ ਕੁਛ ਨਹੀਂ ਕਰ ਰਹੀ। ਬਾਕੀ ਜਿਹੜੇ ਖੇਡਾਂ ਪੰਜਾਬ ਦੀਆਂ ਹੁੰਦੀਆਂ ਨੇ, ਭਗਵੰਤ ਮਾਨ ਕਰਾ ਰਹੇ, ਉਹ 'ਚ ਜੇ ਅਸੀਂ ਪੁਜੀਸ਼ਨ ਮਾਰਦੇ ਹਾਂ ਫਸਟ, ਸੈਕਿੰਡ, ਥਰਡ ਕੋਈ ਵੀ, ਤਾਂ ਸਾਡੇ ਅਕਾਊਂਟ 'ਚ ਫਸਟ ਨੂੰ ਦਸ ਦਸ ਹਜ਼ਾਰ ਰੁਪਇਆ ਆਉਂਦੇ ਨੇ, ਉਹਦੇ ਵਿੱਚੋਂ ਗੁਜ਼ਾਰਾ ਹੋ ਜਾਂਦਾ। ਬਾਕੀ ਮੰਮਾ ਦੀ ਵੀ ਸੈਲਰੀ ਹੈਗੀ ਆ ਬਾਰਾਂ ਹਜ਼ਾਰ, ਉਹਦੇ ਵਿੱਚੋਂ ਕਰ ਲੈਂਦੇ ਹਾਂ।
ਸਾਡਾ ਇਹ ਗੱਲ ਕਰਨ ਦਾ ਮਕਸਦ ਇਹ ਆ ਕਿ ਸਾਨੂੰ ਪਤਾ ਲੱਗੇ ਯਾਰ ਕਿ ਸਾਡੇ ਕੋਲੇ ਪੰਜਾਬ ਦੇ ਵਿੱਚ ਜਿਹੜਾ ਆ ਫਿਊਚਰ ਦੇ ਵਿੱਚ ਇਹੋ ਜਿਹੇ ਬੱਚੇ ਨੇ ਜਿਹੜੇ ਪੰਜਾਬ ਨੂੰ ਖੇਡਾਂ 'ਚ ਬਹੁਤ ਅੱਗੇ ਲੈ ਕੇ ਜਾ ਸਕਦੇ ਨੇ। ਕਿੰਨਾ ਕੁ ਭਰੋਸਾ ਖੁਦ ਤੇ ਜਾਂ ਕੀ ਸੁਪਨਾ ਵੀ ਕੀ ਕਰ ਸਕਦੀ ਹੈ ਗੰਗਾ ਹੋਰ ਜੇ ਮੌਕਾ ਮਿਲਦਾ ਰਵੇ?
ਮੌਕਾ ਮਿਲਦਾ ਰਹੇ ਤਾਂ ਇਹ ਗੰਗਾ ਤਾਂ ਤਬਾਹੀ ਮਚਾ ਦੂਗੀ ਜੀ। ਸਭ ਤੋਂ ਸਰ ਗੱਲ ਵਧੀਆ ਇਹ ਹੈ ਕਿ ਜਿਹੜੇ ਹੁਣ ਮੇਰੇ ਕੋਚ ਸਾਹਿਬ ਨੇ, ਜਿਹੜੇ ਹੁਣ ਮੇਰੇ ਨਾਲ ਖੜ੍ਹੇ ਨੇ, ਉਹ ਮਤਲਬ ਇੱਕ ਭਰਾ, ਇੱਕ ਪਿਓ ਕਹਿ ਦਿਓ, ਮਤਲਬ ਉਹਨਾਂ ਦੇ ਬਰਾਬਰ ਹੀ ਨੇ। ਬਹੁਤ ਸਪੋਰਟ ਕਰਦੇ ਨੇ ਮੈਨੂੰ ਬਹੁਤ ਜ਼ਿਆਦਾ। ਗਰਾਊਂਡ 'ਚ ਤਾਂ ਸਰ ਮਤਲਬ ਬਿਲਕੁਲ ਸੀਰੀਅਸ ਜਿਹੇ ਹੀ ਰਹਿੰਦੇ ਨੇ ਜਮਾਂ, ਮਤਲਬ ਕੋਈ ਐ ਨਹੀਂ ਕਿਸੇ ਤਰ੍ਹਾਂ ਦਾ ਮਜ਼ਾਕ। ਬਾਹਰ ਬੇਸ਼ੱਕ ਮਾੜਾ ਮੋਟਾ ਹਾਸਾ ਹੋ ਜਾਂਦਾ ਮਜ਼ਾਕ, ਪਰ ਗਰਾਊਂਡ 'ਚ ਤਾਂ ਬਿਲਕੁਲ ਸਟ੍ਰਿਕਟਲੀ ਬਿਹੇਵ ਕਰਦੇ ਨੇ ਜੀ।
ਹੂੰ ਇਹਨਾਂ ਦੇ ਕੋਚ ਸਾਹਿਬ ਦੀ ਜੇ ਗੱਲ ਕਰਾਂ ਨਾ ਤਾਂ ਮੈਂ ਥੋੜਾ ਜਿਹਾ ਦੱਸ ਦੇਣਾ ਕਿ ਮੰਗਾ ਸਿੰਘ ਅੰਟਾਲ ਉਹ ਨਾਮ ਹੈ ਜਿਨ੍ਹਾਂ ਦੇ ਉੱਤੇ ਡਾਕੂਆਂ ਦਾ ਮੁੰਡਾ ਭਾਗ ਦੂਜਾ ਫਿਲਮ ਬਣੀ ਆ।
ਜਿਹੜੇ ਵੱਡੇ ਵੱਡੇ ਪੱਧਰ 'ਤੇ ਜਵਾਕ ਖੇਡਦੇ ਸੀ ਤਾਂ ਮਤਲਬ ਉਹਨਾਂ ਨੂੰ ਦੇਖ ਕੇ ਵੀ ਹਾਂ ਮੈਂ ਵੀ ਉਰੇ ਤੱਕ ਪਹੁੰਚਾਂ, ਮਤਲਬ ਮੇਰਾ ਵੀ ਨਾਮ ਹੋਵੇ ਆਪਣਾ ਇੱਕ ਅਲੱਗ ਤੋਂ, ਵੀ ਇੰਡੀਆ ਲਈ ਮੈਂ ਖੇਡਾਂ, ਪੰਜਾਬ ਦਾ ਨਾਮ ਰੋਸ਼ਨ ਕਰਾਂ, ਆਪਣੇ ਜ਼ਿਲ੍ਹੇ ਦਾ, ਆਪਣੇ ਗਰਾਊਂਡ ਦਾ, ਆਪਣੇ ਕੋਚ ਦਾ, ਮਾਂ ਬਾਪ ਦਾ ਨਾਮ ਰੋਸ਼ਨ ਕਰਾਂ। ਜੇ ਕਿਸੇ ਦਾ ਕੋਈ ਗੋਲ ਹੈ ਤਾਂ ਮੈਂ ਤਾਂ ਇਹੀ ਕਹੂੰਗੀ ਕਿ ਪਹਿਲਾਂ ਆਪਣਾ ਗੋਲ ਦੇਖੋ, ਬਾਕੀ ਚੀਜ਼ਾਂ ਸਾਰੀਆਂ ਹੁੰਦੀਆਂ ਰਹਿੰਦੀਆਂ ਨੇ ਜ਼ਿੰਦਗੀ ਦੇ ਵਿੱਚ।
ਪੰਜਾਬ ਦੇ ਅੰਦਰ ਯੂਥ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ ਇਹ ਗੱਲ ਬਹੁਤ ਚਰਚਿਤ ਆ ਕਿ ਸਾਡਾ ਪੰਜਾਬ ਦਾ ਜਿਹੜਾ ਯੂਥ ਆ ਉਹ ਖੇਡਾਂ ਵੱਲ ਜਿਹੜਾ ਆ ਪਹਿਲਾਂ ਦੇ ਮੁਕਾਬਲੇ ਬਹੁਤ ਘਟ ਗਿਆ। ਪਰ ਇੱਕ ਚੀਜ਼ ਕਦੇ ਸੋਚੀ ਆ ਕਿ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਕੀ ਪ੍ਰਮੋਟ ਕਰਦੇ ਆ, ਕਿਹਨਾਂ ਨੂੰ ਵੇਖਦੇ ਆ ਜਾਂ ਕਿਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਡੇ ਸਾਹਮਣੇ ਆਉਂਦੀਆਂ ਨੇ। ਸੋ ਇਸ ਵੀਡੀਓ ਦੇ ਵਿੱਚ ਮੇਰੇ ਨਾਲ ਜੋ ਬੱਚੀ ਆ ਪੰਜਾਬ ਦੀ, ਉਸ ਦੀ ਰੀਲ ਇੱਕ ਜਿਹੜੀ ਆ ਬਹੁਤ ਵਾਇਰਲ ਹੋ ਰਹੀ ਆ। ਨੈਸ਼ਨਲ ਸਟਾਈਲ ਕਬੱਡੀ ਦੀ ਉਹ ਖਿਡਾਰਨ ਆ। ਗੱਲਬਾਤ ਕਰਾਂਗੇ ਕਿਉਂਕਿ ਇਹੋ ਜਿਹੇ ਬੱਚਿਆਂ ਨੂੰ ਜਦੋਂ ਅਸੀਂ ਵੇਖਾਂਗੇ ਤੇ ਆਪਣੇ ਬੱਚਿਆਂ ਨੂੰ ਦਿਖਾਵਾਂਗੇ ਤਾਂ ਸਾਨੂੰ ਵੀ ਜਿਹੜਾ ਆ ਯਾਰ ਇਸ ਚੀਜ਼ ਦਾ ਹੌਸਲਾ ਮਿਲੂਗਾ ਤੇ ਸਾਡੇ ਬੱਚਿਆਂ ਨੂੰ ਮੋਟੀਵੇਸ਼ਨ ਮਿਲੂਗੀ ਕਿ ਆਖਰ ਅਸੀਂ ਵੀ ਜਿਹੜਾ ਆ ਉਹ ਖੇਡਾਂ ਵੱਲ ਵਧੀਏ। ਮੇਰੇ ਨਾਲ ਹੈ ganga sharma, ਜਿਹੜੇ ਹੁਣੇ ਜਿਹੜਾ ਆ ਉਹ ਨੈਸ਼ਨਲ ਜਿਹੜਾ ਆ ਖੇਡ ਕੇ ਆਏ ਹੋ। ਗੰਗਾ, ਹਨਾ, ਕੀ ਹਾਲ ਹੈ? ਸਭ ਤੋਂ ਪਹਿਲਾਂ ਇਹ ਦੱਸੋ।
ਸਰ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ganga sharma ਜੀ।
ਹੂੰ
ਸਰ ਬਹੁਤ ਵਧੀਆ, ਤੁਸੀਂ ਦੱਸੋ ਆਪਣਾ, ਠੀਕ ਠਾਕ ਹੋ ਜੀ?
ਬਹੁਤ ਵਧੀਆ। ਤੁਹਾਡੇ ਉਹ ਮੂਵ ਜਿਹੜਾ ਆ ਨਾ ਉਹਦੀ ਬਹੁਤ ਚਰਚਾ ਹੋ ਰਹੀ ਆ, ਵੀਡੀਓ ਜਿਹੜੀ ਸਾਰੇ ਪਾਸੇ ਵਾਇਰਲ ਹੋ ਰਹੀ ਆ।
ਹਾਂਜੀ ਸਰ, ਉਹਦੀ ਹੁਣ ਪਹਿਲਾਂ ਤਾਂ ਸਰ ਨਹੀਂ ਸੀ ਮੈਨੂੰ ਮਤਲਬ ਉਹ ਚੀਜ਼ ਆਉਂਦੀ ਕਰਨੀ ਸੀ, ਬਹੁਤ ਪ੍ਰੈਕਟਿਸ ਕਰੀ ਉਸ ਚੀਜ਼ ਦੀ, ਕੋਚ ਸਾਹਿਬ ਨੇ ਬਹੁਤ ਧਿਆਨ ਦਿੱਤਾ ਉਸ ਚੀਜ਼ ਨੂੰ, ਅਤੇ ਹੁਣ ਮੈਂ ਮੈਚਾਂ ਦੇ ਵਿੱਚ ਅਪਲਾਈ ਕਰਨ ਲੱਗ ਗਈ ਜੀ।
ਮੈਨੂੰ ਸਭ ਤੋਂ ਪਹਿਲਾਂ ਇਹ ਦੱਸੋ ਕਿ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ, kabaddi ਖੇਡਣੀ ਕਦੋਂ ਸ਼ੁਰੂ ਕੀਤੀ?
ਮੈਂ ਹੁਣ ਸਰ ਪਲੱਸ ਟੂ ਕਲਾਸ 'ਚ ਪੜ੍ਹਦੀ ਹਾਂ ਜੀ। ਮੈਂ ਸਟਾਰਟ ਸੈਵਨਥ ਤੋਂ ਸਟਾਰਟ ਕਰੀ ਸੀ, ਉਦੋਂ ਗੁਰਮੀਤ ਸਰ ਸੀ ਕੋਚ ਸਾਹਿਬ, ਉਹ ਹੁਣ ਐਕਸਪਾਇਰ ਹੋ ਗਏ ਨੇ ਦੋ ਹਜ਼ਾਰ ਤੇਈ ਦੇ ਵਿੱਚ ਜੀ। ਉਸ ਤੋਂ ਬਾਅਦ ਦੀ ਜਿਹੜੀ ਸ਼ੁਰੂਆਤ ਹੈ ਉਹ ਮੈਂ ਮੰਗਾ ਸਰ ਕੋਲ ਹੁਣ ਕਰੀ ਹੈ ਜੀ। ਉਹਨਾਂ ਕੋਲ ਮੈਂ ਪਲੱਸ ਵਨ 'ਚ ਆਈ ਸੀ, ਉੱਥੋਂ ਦੀ ਉਹ ਤੋਂ ਬਾਅਦ ਦੀ ਟ੍ਰੇਨਿੰਗ ਸਾਰੀ ਹੁਣ ਸਰ ਕਰਵਾ ਰਹੇ ਨੇ ਜੀ। ਹਾਂਜੀ।
ਇਹਨਾਂ ਦੇ ਕੋਚ ਸਾਹਿਬ ਦੀ ਜੇ ਗੱਲ ਕਰਾਂ ਨਾ ਤਾਂ ਮੈਂ ਥੋੜ੍ਹਾ ਜਿਹਾ ਦੱਸ ਦੇਣਾ ਕਿ ਮੰਗਾ ਸਿੰਘ ਅੰਟਾਲ ਉਹ ਨਾਮ ਹੈ ਜਿਨ੍ਹਾਂ ਦੇ ਉੱਤੇ ਡਾਕੂਆਂ ਦਾ ਮੁੰਡਾ ਭਾਗ ਦੂਜਾ ਫਿਲਮ ਬਣੀ ਆ, ਉਹਨਾਂ ਦੀ ਕਿਤਾਬ ਵੀ ਆ ਚੁੱਕੀ ਹੈ। ਉਹਨਾਂ ਦੀ ਜ਼ਿੰਦਗੀ ਆਪਣੇ ਆਪ 'ਚ ਬੜੀ ਵੱਡੀ ਇੰਸਪੀਰੇਸ਼ਨ ਆ, ਕਿਵੇਂ ਇੱਕ ਕਹਿ ਲਓ ਕਿ ਸਿਖਰ ਤੱਕ ਦੇ ਨਸ਼ੇ ਜਿਹੜੇ ਆ ਹਨਾ, ਪੂਰੇ ਐਨ ਸਿਰੇ ਦੇ ਜਿਹੜੇ ਨਸ਼ੇ ਆ, ਉਹ ਕਰਨ ਤੋਂ ਬਾਅਦ ਬੰਦਾ ਖੇਡਾਂ ਵੱਲ ਪਰਤਦਾ ਆ, ਅੱਜ ਕਿਸੇ ਲਈ ਮਾਰਗਦਰਸ਼ਕ ਬਣਿਆ। ਅੱਛਾ, ਇਹ ਦੱਸੋ ਗੰਗਾ, ਜਿਹੜੇ ਆ ਤੁਹਾਡੇ ਕੋਚ ਸਾਹਿਬ ਨੇ, ਸੁਭਾਅ ਕਿਹੋ ਜਿਹਾ ਉਹਨਾਂ ਦਾ, ਗਰਾਊਂਡ ਦਾ ਸੁਭਾਅ ਕਿਹੋ ਜਿਹਾ?
ਗਰਾਊਂਡ 'ਚ ਤਾਂ ਸਰ ਮਤਲਬ ਬਿਲਕੁਲ ਸੀਰੀਅਸ ਜਿਹੇ ਹੀ ਰਹਿੰਦੇ ਨੇ ਜਮਾਂ, ਮਤਲਬ ਕੋਈ ਐ ਨਹੀਂ ਕਿਸੇ ਤਰ੍ਹਾਂ ਦਾ ਮਜ਼ਾਕ। ਬਾਹਰ ਬੇਸ਼ੱਕ ਮਾੜਾ ਮੋਟਾ ਹਾਸਾ ਹੋ ਜਾਂਦਾ ਮਜ਼ਾਕ, ਪਰ ਗਰਾਊਂਡ 'ਚ ਤਾਂ ਬਿਲਕੁਲ ਸਟ੍ਰਿਕਟਲੀ ਬਿਹੇਵ ਕਰਦੇ ਨੇ ਜੀ।
ਹਾਂ।
ਉਂਝ ਵੀ ਬਹੁਤ ਅੜਬ ਜਿਹੇ ਐਨ, ਮਤਲਬ ਠੁੱਕ ਜਿਹੇ ਵਾਲੇ ਨੇ ਜੀ, ਪੂਰੇ ਰੋਬ ਜਿਹਾ ਪੈਂਦਾ ਜੀ ਸਰ ਨੂੰ ਦੇਖਣ ਸਾਰ। ਮਤਲਬ ਬਹੁਤ ਵਧੀਆ, ਸਰ ਦਾ ਸੁਭਾਅ ਵੀ ਬਹੁਤ ਵਧੀਆ ਹੈ ਜੀ, ਬੱਚੇ ਨੂੰ ਲੈ ਕੇ ਸੋਚ ਵੀ ਸਰ ਦੀ ਬਹੁਤ ਜ਼ਿਆਦਾ ਵਧੀਆ ਜੀ। ਦੋਨੇ ਟਾਈਮ ਸਵੇਰੇ ਸ਼ਾਮ ਸਰ ਲੱਗੇ ਰਹਿੰਦੇ ਨੇ ਜਵਾਕਾਂ 'ਤੇ, ਦੁਪਹਿਰ ਨੂੰ ਸਕੂਲ 'ਤੇ, ਮਤਲਬ ਬਹੁਤ ਵਧੀਆ ਮਿਹਨਤ ਕਰਾ ਰਹੇ ਨੇ ਜੀ।
ਅੱਛਾ, ਇਹ ਮੈਨੂੰ ਇਹ ਦੱਸੋ ਕਿ ਜਿਹੜਾ ਤੁਸੀਂ ਇੱਕ ਨੈਸ਼ਨਲ ਸਟਾਈਲ kabaddi ਖੇਡਦੇ ਹੋ ਹਨਾ, ਇੱਧਰ ਨੂੰ ਆਉਣਾ ਕਿਵੇਂ ਬਣਿਆ, ਇਹੀ ਖੇਡ ਕਿਉਂ ਚੁਣੀ? ਕਿਉਂਕਿ ਅੱਜ ਕੱਲ੍ਹ ਹਰੇਕ ਬੰਦਾ ਬਣਨਾ ਕੀ ਚਾਹੁੰਦਾ ਹੈ ਕਿ ਮੈਂ ਤਾਂ ਕ੍ਰਿਕਟ 'ਚ ਜਾਣਾ, ਕਿਉਂਕਿ ਕ੍ਰਿਕਟ ਦੀਆਂ ਕੁੜੀਆਂ ਜਿਹੜੀਆਂ ਨੇ ਹਨਾ, ਉਹਨਾਂ ਦੇ ਨਾਂ ਵੀ ਪੰਜਾਬ ਦੇ ਬੱਚਿਆਂ ਨੂੰ ਯਾਦ ਨੇ, ਪਰ ਬਾਕੀ ਖੇਡਾਂ ਵੱਲ ਆਪਾਂ ਸਾਰੇ ਜਾਣਦੇ ਹਾਂ ਵੀ ਕਿੰਨਾ ਕੁ ਝੁਕਾਅ ਹੈ ਸਭ ਦਾ। ਮਤਲਬ ਤੁਹਾਨੂੰ ਇਸ ਗੇਮ ਵੱਲ ਆਉਣ ਦਾ ਕਿਵੇਂ ਜਿਹੜਾ ਆ ਨਾ ਉਹ encouragement ਕਿਵੇਂ ਮਿਲੀ?
ਸਰ ਮਤਲਬ ਬਚਪਨ ਤੋਂ ਹੀ ਸ਼ੌਕ ਜਿਹਾ ਸੀ, ਜਦੋਂ ਫਿਫਥ 'ਚ ਫੋਰਥ 'ਚ ਪੜ੍ਹਦੀ ਸੀਗੀ ਤਾਂ ਜਦੋਂ ਦੇਖਦੀ ਸੀਗੀ ਖੇਡਦੇ ਜਿਹੜੇ ਵੱਡੇ ਵੱਡੇ ਪੱਧਰ 'ਤੇ ਜਵਾਕ ਖੇਡਦੇ ਸੀ, ਤਾਂ ਮਤਲਬ ਉਹਨਾਂ ਨੂੰ ਦੇਖ ਕੇ ਵੀ ਹਾਂ ਮੈਂ ਵੀ ਉਰੇ ਤੱਕ ਪਹੁੰਚਾਂ, ਮਤਲਬ ਮੇਰਾ ਵੀ ਨਾਮ ਹੋਵੇ ਆਪਣਾ ਇੱਕ ਅਲੱਗ ਤੋਂ, ਵੀ ਇੰਡੀਆ ਲਈ ਮੈਂ ਖੇਡਾਂ, ਪੰਜਾਬ ਦਾ ਨਾਮ ਰੋਸ਼ਨ ਕਰਾਂ, ਆਪਣੇ ਜ਼ਿਲ੍ਹੇ ਦਾ, ਆਪਣੇ ਗਰਾਊਂਡ ਦਾ, ਆਪਣੇ ਕੋਚ ਦਾ, ਮਾਂ ਬਾਪ ਦਾ ਨਾਮ ਰੋਸ਼ਨ ਕਰਾਂ, ਬਹੁਤ ਹੁੰਦਾ ਸੀ ਮੈਨੂੰ। ਅਤੇ ਫਿਰ ਸ਼ੁਰੂ ਤੋਂ ਹੀ ਬਸ kabaddi ਨੂੰ ਹੀ ਮਤਲਬ ਜ਼ਿਆਦਾ ਉਹ ਕਰਿਆ ਜੀ।
ਪਰਿਵਾਰ 'ਚ ਕੌਣ ਕੌਣ ਆ ਤੇ ਖੇਡ ਨੂੰ ਲੈ ਕੇ ਕਿੰਨੀ ਕੁ ਸਪੋਰਟ ਮਿਲਦੀ ਆ?
ਪਰਿਵਾਰ 'ਚ ਫਿਲਹਾਲ ਤਾਂ ਜੀ ਮੰਮਾ ਨੇ ਮੇਰੇ ਜੀ, ਜੋ ਕਿ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ, ਬਹੁਤ ਜ਼ਿਆਦਾ ਮੇਰੇ ਲਈ ਮਿਹਨਤ ਕਰ ਰਹੇ ਨੇ ਉਹ ਜੀ, ਮਤਲਬ ਬਹੁਤ ਸਪੋਰਟ ਹੈ ਉਹਨਾਂ ਵੱਲੋਂ। ਬਸ ਮੈਂ ਅਤੇ ਮੰਮਾ ਹੀ ਦੋ ਜਾਣੇ ਆ ਫੈਮਿਲੀ ਦੇ ਵਿੱਚ ਜੀ। ਪਾਪਾ ਮੇਰੇ ਐਕਸਪਾਇਰ ਹੋ ਗਏ ਸੀ, ਬ੍ਰਦਰ ਸੀ ਇੱਕ ਜੀ, ਉਹਦੀ ਵੀ ਐਕਸਪਾਇਰ ਹੋ ਗਿਆ, ਹਾਲੇ ਤਿੰਨ ਮਹੀਨੇ ਹੋਏ ਆ ਜੀ।
ਤੇ ਫਿਰ ਜਦੋਂ ਹਨਾ ਪਰਿਵਾਰ 'ਚ ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਮਦਰ ਆ ਤੇ ਤੁਸੀਂ ਹੋ, ਇੱਕ ਆਮ ਤੌਰ 'ਤੇ ਕਿਹਾ ਜਾਂਦਾ ਕਿ ਘਰ 'ਚ ਜੇ ਕੋਈ ਬੰਦਾ ਨਹੀਂ ਹੈਗਾ ਤਾਂ ਕਮਾਉਣੇ ਵਾਲਾ ਵੀ ਨਹੀਂ ਹੈਗਾ ਹਨਾ, ਤਾਂ ਮਤਲਬ ਇਹ ਸਾਰਾ ਕੁਝ ਕਿਵੇਂ ਮੈਨੇਜ ਹੁੰਦਾ ਆ, ਘਰ ਦੇ ਹਾਲਾਤ ਕੀ ਨੇ? ਮੈਂ ਚਾਹੁੰਦਾ ਖੁੱਲ੍ਹ ਕੇ ਦੱਸਿਓ, ਕਿਉਂਕਿ ਇਹ ਪਤਾ ਲੱਗਣਾ ਚਾਹੀਦਾ, ਕਿਉਂਕਿ ਤੁਸੀਂ ਬੜੇ ਖੁਸ਼ ਹੋ ਕੇ ਨਾ ਖੁਸ਼ ਮਿਜ਼ਾਜ ਨਾਲ ਗੱਲ ਤਾਂ ਕਰ ਰਹੇ ਹੋ, ਪਰ ਸੱਚ ਇਹ ਅਸਲੀਅਤ ਕੀ ਆ, ਕਿੰਨਾ ਕੁ ਔਖਿਆਈ ਦੇ ਨਾਲ ਇਹ ਖੇਡ ਦੇ ਨਾਲ ਜੁੜੇ ਹੋ ਜਾਂ ਕਿਵੇਂ ਸਾਰਾ ਜਿਹੜਾ ਸਿਸਟਮ ਚੱਲ ਰਿਹਾ ਘਰ ਦਾ?
ਫੈਮਿਲੀ ਬੈਕਗਰਾਊਂਡ ਸਰ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਮਤਲਬ ਠੀਕ ਨਹੀਂ ਸੀ। ਸ਼ੁਰੂ ਤੋਂ ਹੀ ਪਾਪਾ ਵੀ ਸਟਾਰਟਿੰਗ ਤੋਂ ਹੀ ਜਦੋਂ ਤੇਈ ਸਾਲ ਸ ਪਾਪਾ ਮੰਜੇ 'ਤੇ ਹੀ ਰਹੇ ਜੀ, ਮੰਮਾ ਨੇ ਉਹਨਾਂ ਨੂੰ ਸਾਂਭਿਆ ਜੀ ਤੇਈ ਸਾਲ ਤੋਂ, ਸਾਰਾ ਦੇਖਭਾਲ ਸਾਰਾ ਕੁਛ ਉਹਨਾਂ ਨੇ ਕਰਿਆ।
ਬ੍ਰਦਰ ਮੇਰੇ ਦੋ ਤਿੰਨ ਹੈਗੇ ਨੇ, ਪਰ ਮਤਲਬ ਅੱਡ ਹੀ ਰਹਿੰਦੇ ਨੇ, ਵਿਆਹੇ ਹੋਏ ਨੇ ਜੀ। ਉਹ ਥੋੜ੍ਹੇ ਮਤਲਬ ਨਸ਼ੇ ਵਗੈਰਾ 'ਚ ਕਾਫੀ ਉਹ ਕਰਕੇ ਅਸੀਂ ਬੇਦਖਲ ਕਰੇ ਹੋਏ ਆ, ਸਾਡੇ ਨਾਲ ਨਹੀਂ ਕੰਟੈਕਟ 'ਚ ਹੈਗੇ। ਇੱਕ ਬ੍ਰਦਰ ਸੀਗਾ, ਉਹ ਹਲੇ ਤਿੰਨ ਮਹੀਨੇ ਹੋਏ ਐਕਸਪਾਇਰ ਹੋ ਗਿਆ ਜੀ। ਉਹ ਤੋਂ ਬਾਅਦ ਹੁਣ ਮੰਮਾ ਹੀ ਨੇ ਜੋ ਬਹੁਤ ਹੀ ਕਰ ਰਹੇ ਨੇ ਸਪੋਰਟ ਸਭ ਕੁਛ। ਮਤਲਬ ਫੈਮਿਲੀ ਤੋਂ ਮਤਲਬ ਬਹੁਤ ਔਖਾ ਹੈ ਕਰਨਾ ਹਰੇਕ ਬੱਚੇ ਲਈ ਐਵੇਂ, ਹੈ ਨਾ, ਕਿਉਂਕਿ ਜਦ ਤੱਕ ਕਹਿੰਦੇ ਨੇ ਪਿਓ ਨਹੀਂ ਹੈਗਾ ਸਿਰ 'ਤੇ ਤਾਂ ਬਹੁਤ ਔਖਾ ਹੈ ਉਹਦੇ ਲਈ। ਇਕੱਲੇ ਮੰਮਾ ਜੋ ਹੈ ਕਰ ਰਹੇ ਨੇ। ਸਭ ਤੋਂ ਸਰ ਗੱਲ ਵਧੀਆ ਇਹ ਹੈ ਕਿ ਜਿਹੜੇ ਹੁਣ ਮੇਰੇ ਕੋਚ ਸਾਹਿਬ ਨੇ, ਜਿਹੜੇ ਹੁਣ ਮੇਰੇ ਨਾਲ ਖੜ੍ਹੇ ਨੇ, ਉਹ ਮਤਲਬ ਇੱਕ ਭਰਾ, ਇੱਕ ਪਿਓ ਕਹਿ ਦਿਉ, ਮਤਲਬ ਉਹਨਾਂ ਦੇ ਬਰਾਬਰ ਹੀ ਨੇ। ਬਹੁਤ ਸਪੋਰਟ ਕਰਦੇ ਨੇ ਮੈਨੂੰ ਬਹੁਤ ਜ਼ਿਆਦਾ।
ਪਰ ਜਿੰਨੇ ਵੱਡੇ ਪੱਧਰ ਦੀ ਹੈ ਨਾ ਆਪਾਂ ਆਪਾਂ ਸੁਪਨੇ ਵੇਖਦੇ ਹਾਂ, ਇਹ ਆਮ ਚੱਲਦਾ ਸਾਡੇ ਪੰਜਾਬ 'ਚ ਵੀ, ਸਾਡੇ ਮੁਲਕ 'ਚ ਵੀ, ਕਿ ਜੇ ਤੁਸੀਂ ਭਾਈ ਨੈਸ਼ਨਲ ਖੇਡਣਾ ਹੈ ਜਾਂ ਦੇਸ਼ ਲਈ ਖੇਡਣਾ ਤਾਂ ਜਿਹੜਾ ਆ ਤੁਹਾਨੂੰ ਪੈਸੇ ਦੀ ਲੋੜ ਤਾਂ ਪਊਗੀ, ਹੈ ਨਾ। ਇੱਕ ਚੰਗੀ ਡਾਈਟ ਜਿਹੜੀ ਆ ਉਹ ਤੋਂ ਬਿਨਾਂ ਇੱਕ ਨਾ ਪਲੇਅਰ ਬਣਦਾ ਆ। ਘਰ 'ਚ ਤੁਸੀਂ ਕਹਿ ਰਹੇ ਹੋ ਕਮਾਉਣੇ ਵਾਲਾ ਕੋਈ ਨਹੀਂ, ਫਿਰ ਖੁਰਾਕ ਦਾ ਹੈ ਨਾ, ਆਪਣੇ ਆਪ ਨੂੰ ਮੇਨਟੇਨ ਰੱਖਣਾ, ਜਿਵੇਂ ਜਿਵੇਂ ਉੱਪਰ ਪਹੁੰਚਣਾ ਫਿਰ ਤਾਂ ਬਹੁਤ ਜ਼ਰੂਰੀ ਆ ਸਰੀਰ ਨੂੰ ਤਾਕਤ ਮਿਲਣੀ, ਇਹ ਸਾਰਾ ਕੁਝ ਕਿਵੇਂ ਚੱਲਦਾ?
ਫਿਲਹਾਲ ਤਾਂ ਸਰ ਮੰਮਾ ਹੀ ਕਰ ਰਹੇ ਨੇ ਜੋ, ਮਤਲਬ ਬਾਕੀ ਸਰਕਾਰ ਤਾਂ ਹਾਲੇ ਫਿਲਹਾਲ ਕੁਛ ਨਹੀਂ ਕਰ ਰਹੀ। ਬਾਕੀ ਜਿਹੜੇ ਖੇਡਾਂ ਬਤ ਪੰਜਾਬ ਦੀਆਂ ਹੁੰਦੀਆਂ ਨੇ, ਭਗਵੰਤ ਮਾਨ ਕਰਾ ਰਹੇ, ਉਹ 'ਚ ਜੇ ਅਸੀਂ ਪੁਜੀਸ਼ਨ ਮਾਰਦੇ ਹਾਂ ਫਸਟ, ਸੈਕਿੰਡ, ਥਰਡ ਕੋਈ ਵੀ, ਤਾਂ ਸਾਡੇ ਅਕਾਊਂਟ 'ਚ ਫਸਟ ਨੂੰ ਦਸ ਦਸ ਹਜ਼ਾਰ ਰੁਪਏ ਆਉਂਦੇ ਨੇ, ਉਹਦੇ ਵਿੱਚੋਂ ਗੁਜ਼ਾਰਾ ਹੋ ਜਾਂਦਾ। ਬਾਕੀ ਮੰਮਾ ਦੀ ਵੀ ਸੈਲਰੀ ਹੈਗੀ ਆ ਬਾਰਾਂ ਹਜ਼ਾਰ, ਉਹਦੇ ਵਿੱਚੋਂ ਕਰ ਲੈਂਦੇ ਹਾਂ ਅਤੇ ਬਾਕੀ ਸਰ ਨਾਲ ਸਪੋਰਟ ਕਰ ਰਹੇ ਨੇ ਜੀ ਪੂਰਾ। ਫਿਲਹਾਲ ਤਾਂ ਡਾਈਟ ਦਾ ਮਤਲਬ ਵਧੀਆ ਚੱਲ ਰਿਹਾ, ਕੋਈ ਐ ਨਹੀਂ ਵੀ ਕਮੀ ਨਹੀਂ ਕਿਸੇ ਚੀਜ਼ ਦੀ ਹੋ ਰਹੀ। ਬਾਕੀ ਅੱਗੇ ਅੱਗੇ ਜਦੋਂ ਜੇ ਜਾਵਾਂਗੇ ਉਦੋਂ ਦੇਖੀ ਜਾਊਗੀ ਜੀ।
ਤੁਹਾਨੂੰ ਪਤਾ ਜਿਵੇਂ ਕੋਈ ਬਾਹਰਲੇ ਮੁਲਕਾਂ 'ਚ ਜਿਹੜੇ ਬੱਚੇ ਹਨਾ ਖੇਡਾਂ ਵੱਲ ਆਉਂਦੇ ਨੇ, ਉੱਥੇ ਦੀਆਂ ਸਰਕਾਰਾਂ, ਉੱਥੇ ਦਾ ਸਿਸਟਮ ਕੁਝ ਇਹੋ ਜਿਹਾ ਵੀ ਮਤਲਬ ਥੋ- ਤੁਸੀਂ ਸਿਰਫ ਖੇਡਣਾ, ਤੁਹਾਨੂੰ ਸੱਜੇ ਖੱਬੇ ਦੀ ਕੋਈ ਚਿੰਤਾ ਨਹੀਂ।
ਹਾਂਜੀ।
ਪਰ ਗੰਗਾ ਨੂੰ ਘਰ ਦੀ ਵੀ ਫਿਕਰ ਰਹਿੰਦੀ ਆ ਨਾਲ?
ਘਰ ਬਹੁਤ ਸਰ, ਇਹ ਤਾਂ ਗੱਲ ਸਰ ਤੁਸੀਂ ਸਹੀ ਕਹੀ, ਘਰ ਦੀ ਫਿਕਰ ਬਹੁਤ ਰਹਿੰਦੀ ਹੈ, ਕਿਉਂਕਿ ਨਾਲ ਕਿਉਂਕਿ ਹੁੰਦਾ ਹੈ ਫੈਮਿਲੀ, ਇੱਕ ਫੈਮਿਲੀ ਅਲੱਗ ਹੁੰਦੀ ਹੈ। ਕਹਿੰਦੇ ਨੇ ਭਰਾ ਹੋਵੇ, ਮਾਂ ਪਿਓ ਹੋਣ, ਚਾਚੇ ਤਾਏ ਸਾਰੇ ਹੋਣ, ਪਰ ਨਹੀਂ, ਬਸ ਮੇਰੇ ਲਈ ਮੰਮੀ ਸਾਰੇ ਕੁਛ ਨੇ ਜੀ, ਕਰ ਰਹੇ ਨੇ। ਬਹੁਤ ਮਤਲਬ ਔਖਾ ਹੈ ਕਰਨਾ, ਪਰ ਮੈਂ ਕਰਾਂਗੀ ਜੀ, ਤਾਂ ਹੀ ਤਾਂ ਹੀ ਆਪਣੀ ਮੰਮਾ ਨੂੰ ਸੁੱਖ ਦੇਵਾਂਗੀ ਜੇ ਮੈਂ ਸੈੱਟ ਹੋਵਾਂਗੀ ਤਾਂ। ਇਸ ਕਰਕੇ ਮਿਹਨਤ ਕਰੂੰਗੀ ਜੀ ਹੋਰ।
ਜ- ਜਿਹੜਾ ਹੁਣ ਤੱਕ ਦਾ ਤੁਹਾਡਾ ਜਿਹੜਾ ਹਨਾ ਇਹ ਜਰਨੀ ਆ ਸਪੋਰਟਸ ਦੀ, ਇਹਦੇ 'ਚ ਅ, ਮੈਂ ਚਾਹੁੰਦਾ ਬਰੀਫਿੰਗ 'ਚ ਥੋੜ੍ਹਾ ਥੋੜ੍ਹਾ ਜ਼ਰੂਰ ਦੱਸੋ ਵੀ ਤੁਸੀਂ ਹੁਣ ਤੱਕ ਕੀ ਕੀ ਅਚੀਵ ਕਰ ਲਿਆ, ਕਿਹੜੇ ਕਿਹੜੇ ਜਿਹੜੇ ਆ ਨਾ ਪੋਜੀਸ਼ਨਾਂ ਜਾਂ ਕਿਹੜੇ ਕਿਹੜੇ ਵੱਡੇ ਪੱਧਰ ਦੇ ਉੱਤੇ ਤੁਸੀਂ ਖੇਡ ਚੁੱਕੇ ਹੋ।
ਸਰ ਮੈਂ ਚਾਰ ਨੈਸ਼ਨਲ ਖੇਲ ਚੁੱਕੀ ਹਾਂ ਜੀ। ਸਭ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਅੰਡਰ ਫੋਰਟੀਨ ਖੇਡੀ ਸੀ, ਫਿਰ ਸਿਕਸਟੀਨ, ਫਿਰ under twenty, under eighteen Khelo India ਹੋਈ ਸੀ। ਉਹ ਤੋਂ ਬਾਅਦ ਹੁਣ ਪਿਛਲੇ ਸਾਲ ਹੀ ਅੰਡਰ ਨਾਈਨਟੀਨ ਹੋਈ ਸੀ। ਉਹਦੇ 'ਚ ਅਸੀਂ ਮਤਲਬ ਵਧੀਆ ਪਰਫੋਰਮੈਂਸ ਤਾਂ ਵਧੀਆ ਰਹੀ ਸਰ, ਪਰ ਕੁਝ ਮਤਲਬ ਡਿਫੈਂਸ ਜਾਂ ਕਹਿ ਲਓ ਮਤਲਬ ਕੁਝ ਠੀਕ ਨਹੀਂ ਰਿਹਾ, ਜਿਹਦੇ ਕਰਕੇ ਅਸੀਂ ਮੈਚ ਲੂਜ਼ ਕਰ ਗਏ। ਐਤਕੀ ਫਿਰ ਸਰ ਸਾਡੀ ਹੁਣ ਅੰਡਰ ਨਾਈਨਟੀਨ ਨੈਸ਼ਨਲ ਦੇ ਵਿੱਚੋਂ ਸਿਲਵਰ ਮੈਡਲ ਆਇਆ ਪੰਜਾਬ ਦਾ ਹੀ, ਅਤੇ ਉਹਦੇ ਵਿੱਚ ਮੈਂ ਆਲ ਆਲਰਾਊਂਡਰ ਚੁਣੀ ਗਈ ਹਾਂ, ਬੈਸਟ ਆਲਰਾਊਂਡਰ ਜੀ। ਅਤੇ ਫਿਰ ਹੁਣ ਇਹ ਤੋਂ ਬਾਅਦ ਹੁਣ ਅਸੀਂ ਹੁਣੇ ਥੋੜ੍ਹਾ ਟਾਈਮ ਹੀ ਹੋਇਆ ਅੰਡਰ ਟਵੰਟੀ ਜੂਨੀਅਰ ਖੇਡ ਕੇ ਆਏ ਜੀ, ਅਤੇ ਉਹਦੇ ਵਿੱਚ ਵੀ ਵਧੀਆ ਪਰਫੋਰਮੈਂਸ ਰਹੀ। ਹੁਣ ਦੇਖਦੇ ਹਾਂ, ਮਤਲਬ ਉਹਨਾਂ ਨੇ ਨਾਮ ਵਗੈਰਾ ਲਿਖੇ ਹੋਏ ਆ, ਸਿਲੈਕਸ਼ਨ ਹੋਈ ਹੈ ਕਿ ਨਹੀਂ ਹਾਲੇ ਕਨਫਰਮ ਨਹੀਂ ਹੈ ਜੀ। ਕੈਂਪ ਲੱਗਿਆ ਤਾਂ ਜ਼ਰੂਰ ਜਾਵਾਂਗੇ ਸਰ ਉੱਥੇ।
ਕਿੰਨਾ ਕੁ ਭਰੋਸਾ ਖੁਦ ਤੇ ਜਾਂ ਕੀ ਸੁਪਨਾ ਵੀ ਕੀ ਕਰ ਸਕਦੀ ਹੈ ਗੰਗਾ ਹੋਰ, ਜੇ ਮੌਕਾ ਮਿਲਦਾ ਰਵੇ?
ਮੌਕਾ ਮਿਲਦਾ ਰਹੇ ਤਾਂ ਇਹ ਗੰਗਾ ਤਾਂ ਤਬਾਹੀ ਮਚਾ ਦੂਗੀ ਜੀ। ਕਰਾਂਗੀ ਜੀ, ਵੱਡਾ ਹੀ ਕਰਾਂਗੀ ਕੁਛ ਜੀ। ਪੰਜਾਬ ਨੂੰ ਮੇਰੇ 'ਤੇ ਬਹੁਤ ਮਾਣ ਹੈ ਜੀ ਅਤੇ ਮੈਂ ਵਧੀਆ ਮਤਲਬ ਨੂੰ ਰੱਖੂੰਗੀ ਕੰਮ।
ਪੰਜਾਬ ਨੂੰ ਲੈ ਕੇ ਇੱਕ ਗੱਲ ਕਹੀ ਜਾਂਦੀ ਹੈ ਹਨਾ ਕਿ ਪੰਜਾਬੀ ਜਿਹੜੇ ਨੇ ਉਹਨਾਂ ਦਾ ਸੁਭਾਅ ਇਹੋ ਜਿਹਾ ਵੀ ਜੇ ਕਿਸੇ ਨਾਲ ਖੜਦੇ ਨੇ ਤਾਂ ਖੜ ਜਾਂਦੇ ਨੇ। ਤੁਹਾਨੂੰ ਹੈ ਇਸ ਚੀਜ਼ ਦਾ ਕਹਿ ਲਓ ਕਿ ਹਾਲੇ ਤੱਕ ਮਲਾਲ ਹੈਗਾ ਵੀ ਹਾਲੇ ਤੱਕ ਜਿਹੜੀ ਓਨੇ ਵੱਡੇ ਪੱਧਰ ਦੀ ਕੋਈ ਸਪੋਰਟ ਜਿਹੜੀ ਉਹ ਨਹੀਂ ਮਿਲੀ, ਤੇ ਆਸ ਰੱਖਦੇ ਹੋ ਨਾ ਆਪਣੇ ਪੰਜਾਬੀਆਂ ਤੋਂ ਨਾਮ ਰੋਸ਼ਨ ਕਰਨ ਦੀ?
ਹਾਂਜੀ ਹਾਂਜੀ
ਤਾਂ ਤੁਸੀਂ ਨੇ ਕਹਿ ਤਾ ਕਿ ਮੈਂ ਪੰਜਾਬ ਲਈ ਜਿਹੜਾ ਆ ਨਾਮ ਰੋਸ਼ਨ ਕਰਨਾ ਚਾਹੁੰਦੀ ਹਾਂ।
ਹਾਂਜੀ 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 ਸਰ, ਮੈਂ ਪੂਰੀ ਮਤਲਬ ਕਰਾਂਗੀ। ਮੈਨੂੰ ਕਦੇ ਵੀ ਕੋਈ ਮੌਕਾ ਮਿਲੇ ਵੱਡੇ ਪੱਧਰ 'ਤੇ ਖੇਡਣ ਦਾ ਜਾਂ ਆਪਣਾ ਮਤਲਬ ਹੁਨਰ ਦਿਖਾਉਣ ਦਾ, ਤਾਂ ਮੈਂ ਪੂਰਾ ਜ਼ੋਰ ਲਾ ਕੇ ਖੇਡਾਂਗੀ, ਜ਼ਰੂਰ ਦਿਖਾਵਾਂਗੀ।
ਮਦਰ ਕੀ ਕਰਦੇ ਨੇ ਘਰੇ?
ਮਦਰ ਜੀ ਕੰਮ ਕਰਦੇ ਨੇ ਜੀ ਦਾ ਸਫਾਈ ਦਾ ਜੀ, ਦਫ਼ਤਰ ਦੇ ਵਿੱਚ ਲੱਗੇ ਹੋਏ ਨੇ ਜੀ।
ਉਸ ਸਭ ਦੇ ਨਾਲ ਗੁਜ਼ਾਰਾ ਜਿਹੜਾ ਕਿਸੇ ਤਰੀਕੇ ਚੱਲ ਰਿਹਾ ਘਰ ਦਾ?
ਹਾਂਜੀ ਸਰ, ਹਾਂਜੀ, ਉਹਦੇ ਨਾਲ ਚੱਲ ਰਿਹਾ ਗੁਜ਼ਾਰਾ, ਵਧੀਆ ਚੱਲ ਰਿਹਾ ਜੀ, ਮਤਲਬ ਸਭ ਕੁਛ ਮੈਨੇਜ ਕਰ ਰਹੇ ਹਾਂ ਜੀ। ਹਾਂਜੀ।
ਇੱਕ ਪ੍ਰੋਮਿਸ ਕਰੋਗੇ ਫਿਰ ਜੇ ਕੋਈ ਕੱਲ੍ਹ ਨੂੰ ਕਹਿੰਦਾ ਹੈ ਕਿ ਹਾਂ ਅਸੀਂ ਮਦਦ ਕਰਾਂਗੇ, ਪਰ ਕੁੜੀਏ ਖੇਡਣੋਂ ਨਹੀਂ ਪਿੱਛੇ ਹਟਣਾ ਤੇ ਦੇਸ਼ ਦਾ ਨਾਂ, ਪੰਜਾਬ ਦਾ ਨਾਂ ਜਿਹੜਾ ਆ ਉਹ ਹੋਰ ਚਮਕਾਉਣਾ ਆ?
ਹਾਂਜੀ, ਜ਼ਰੂਰ ਸਰ, ਮੈਂ ਚਮਕਾਵਾਂਗੀ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਨਾਮ ਜੀ, ਪਿੱਛੇ ਨਹੀਂ ਹਟਦੀ ਜੀ, ਮਿਹਨਤ ਕਰਾਂਗੀ ਜੀ ਹੋਰ।
ਇਹ ਸੁਨੇਹਾ ਉਹਨਾਂ ਬੱਚਿਆਂ ਲਈ ਜਿਹੜੇ ਉਮਰ 'ਚ ਤੁਹਾਡੇ ਤੋਂ ਛੋਟੇ ਨੇ ਤੇ ਉਹਨਾਂ ਤੇ ਇਹ ਇਲਜ਼ਾਮ ਲੱਗਦਾ ਵੀ ਭਾਈ ਇਹ ਤਾਂ ਮੋਬਾਈਲਾਂ ਦੇ ਜੋਗੇ ਰਹਿ ਗਏ ਆ ਹਨਾ, ਇਹ ਤਾਂ ਕੰਪਿਊਟਰਾਂ ਅੱਗੇ ਬੈਠੇ ਰਹਿੰਦੇ ਨੇ, ਕੀ ਕਹਿਣਾ ਚਾਹੋਗੇ?
ਸਰ, ਇਹ ਤਾਂ ਦੇਖੋ ਜੀ ਖੁਦ 'ਤੇ ਆ ਵੀ ਆਪਾਂ ਜੇ ਕਿਸੇ ਦਾ ਕੋਈ ਗੋਲ ਹੈ ਤਾਂ ਮੈਂ ਤਾਂ ਇਹੀ ਕਹੂੰਗੀ ਕਿ ਪਹਿਲਾਂ ਆਪਣਾ ਗੋਲ ਦੇਖੋ, ਬਾਕੀ ਚੀਜ਼ਾਂ ਸਾਰੀਆਂ ਹੁੰਦੀਆਂ ਰਹਿੰਦੀਆਂ ਨੇ ਜ਼ਿੰਦਗੀ ਦੇ ਵਿੱਚ। ਪਹਿਲਾਂ ਆਪਣਾ ਗੋਲ ਟਾਰਗੇਟ ਨੂੰ ਪੂਰਾ ਕਰੋ, ਬਾਕੀ ਸਭ ਆਪਣੇ ਆਪ ਸੈੱਟ ਹੋ ਜੂਗਾ ਜੀ।
ਤੇ ਕੁਛ ਵੀ ਹਾਸਲ ਕਰਨ ਦੇ ਲਈ ਕਿਸੇ ਉਸਤਾਦ ਦਾ, ਗੁਰੂ ਦਾ, ਕੋਚ ਦਾ ਹੋਣਾ ਕਿੰਨਾ ਜ਼ਰੂਰੀ ਹੈ?
ਬਹੁਤ ਜ਼ਰੂਰੀ ਹੈ ਸਰ, ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜੇ ਕਿਸੇ ਬੱਚੇ ਨੇ ਜੇ ਅੱਗੇ ਜਾਣਾ ਹੈ ਤਾਂ ਬੈਕ ਸਪੋਰਟ ਬਹੁਤ ਜ਼ਰੂਰੀ ਹੈ। ਖੇਡਾਂ ਦੇ ਵਿੱਚ ਕੋਚ ਦਾ ਹੋਣਾ ਬਹੁਤ ਜ਼ਰੂਰੀ ਹੈ ਨਾਲ, ਫਿਰ ਹੀ ਜਾ ਕੇ ਸਰ ਗੱਲ ਬਣਦੀ ਹੈ ਜੀ।
ਬਹੁਤ ਬਹੁਤ ਬੈਸਟ ਵਿਸ਼ਿਸ ਨੇ ਤੁਹਾਨੂੰ ਹਨਾ, ਤੁਸੀਂ ਬਹੁਤ ਕੁਛ ਅਚੀਵ ਕਰੋ, ਕਿਉਂਕਿ ਤੁਹਾਡੇ ਵਰਗਿਆਂ ਬੱਚਿਆਂ ਦੇ ਉੱਤੇ ਮਾਣ ਅਸੀਂ ਜਿਹੜਾ ਆ ਉਹ ਅੱਜ ਵੀ ਕਰਦੇ ਹਾਂ।
Thank you sir.
ਸਾਨੂੰ ਇਹ ਵੀ ਉਮੀਦ ਆ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਜਿੱਡਾ ਤੁਹਾਡਾ ਹੌਸਲਾ ਹੈ ਹਨਾ ਤੇ ਜਿੰਨੀਆਂ ਮੁਸੀਬਤਾਂ ਦੇ ਵਿੱਚੋਂ ਲੰਘ ਕੇ ਆਏ ਹੋ ਤੇ ਲੰਘ ਵੀ ਰਹੇ ਹੋ, ਤਾਂ ਵੀ ਤੁਸੀਂ ਚੜ੍ਹਦੀ ਕਲਾ 'ਚ ਤੇ ਤੁਸੀਂ ਜ਼ਰੂਰ ਕੁਛ ਨਾ ਕੁਛ ਬਣੋਗੇ।
ਹਾਂਜੀ, thank you sir, ਮੈਂ ਪੂਰਾ ਕੋਸ਼ਿਸ਼ ਕਰਾਂਗੀ ਜੀ।
ਇੱਕ ਅਪੀਲ ਜਿਹੜੀ ਉਹ ਮੈਂ ਪਰਸਨਲੀ ਕਰਨੀ ਚਾਹੁੰਦਾ ਆ ਕਿ ਸਾਡਾ ਇਹ ਗੱਲ ਕਰਨ ਦਾ ਮਕਸਦ ਇਹ ਆ ਕਿ ਸਾਨੂੰ ਪਤਾ ਲੱਗੇ ਯਾਰ ਕਿ ਸਾਡੇ ਕੋਲੇ ਪੰਜਾਬ ਦੇ ਵਿੱਚ ਜਿਹੜਾ ਆ ਫਿਊਚਰ ਦੇ ਵਿੱਚ ਇਹੋ ਜਿਹੇ ਬੱਚੇ ਨੇ ਜਿਹੜੇ ਪੰਜਾਬ ਨੂੰ ਖੇਡਾਂ 'ਚ ਬਹੁਤ ਅੱਗੇ ਲੈ ਕੇ ਜਾ ਸਕਦੇ ਨੇ, ਪਰ ਅਸੀਂ ਉਸ ਚੀਜ਼ ਦੇ ਵਿੱਚ ਫਸੇ ਹੋਏ ਆ ਕਿ ਸਾਨੂੰ ਜਿਹੜਾ ਆ ਐਂ ਲੱਗਦਾ ਕਿ ਪੰਜਾਬ ਦਾ ਯੂਥ ਸਿਰਫ ਤੇ ਸਿਰਫ ਬਾਹਰ ਜਾ ਰਿਹਾ। ਇਹਦੇ ਵਿੱਚ ਕੁਝ ਗਲਤ ਵੀ ਨਹੀਂ, ਪਰ ਜਿਹੜਾ ਇੱਥੇ ਹੈਗਾ ਅਸੀਂ ਉਹਨੂੰ ਸਾਂਭਣ ਦਾ ਯਤਨ ਕਰੀਏ, ਅਸੀਂ ਉਹ ਬੱਚਿਆਂ ਨੂੰ ਪਛਾਣੀਏ ਜਾਂ ਉਹਨਾਂ ਲੋਕਾਂ ਦੀ ਮਦਦ ਕਰੀਏ ਜਿਨ੍ਹਾਂ ਨੇ ਅੱਗੇ ਜਾ ਕੇ ਨਾਮ ਬਣਾਉਣਾ, ਜਾਂ ਨਾ ਕਿ ਸਿਰਫ ਬਣੇ ਹੋਏ ਨਾਵਾਂ ਨੂੰ ਜਿਹੜਾ ਆ ਸਨਮਾਨਿਤ ਕਰਨ ਦੇ ਵਿੱਚ ਲੱਗੇ ਰਹੀਏ। ਸੋ ਬੇਨਤੀ ਇਹ ਆ ਕਿ ਗੰਗਾ ਵਰਗੇ ਬੱਚਿਆਂ ਦਾ ਜਾਂ ਗੰਗਾ ਨੂੰ ਵੀ ਜਿਹੜਾ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਅਸੀਂ ਨੰਬਰ ਜਿਹੜਾ ਹੇਠ ਚਲਾ ਦਾਂਗੇ, ਤੁਸੀਂ ਨੰਬਰ ਜਿਹੜਾ ਆ ਉਸ 'ਤੇ ਸੰਪਰਕ ਕਰ ਸਕਦੇ ਹੋ ਤੇ ਤੁਸੀਂ ਮਿਲ ਵੀ ਸਕਦੇ ਹੋ ਤੇ ਪਹੁੰਚ ਕਰਕੇ ਜਿਹੜੀ ਆ ਉਹ ਕਿਸੇ ਵੀ ਤਰ੍ਹਾਂ ਦੀ ਹੈਲਪ ਜਿਹੜੀ ਆ ਉਹ ਕਰ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ।